ਭਾਈ ਅੱਜ ਮੈਂ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ ਕਿਸੇ ਨੂੰ, ਕਿਉਂਕਿ ਅੱਜ ਮੈਂ ਨਹਾਤਾ ਚਾਰ ਦਿਨ ਮਗਰੋਂ। ਨਹੀਂ ਨਹੀਂ ਮਖੌਲ ਕਰਦਾ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਅੱਜ ਸਿੱਧਾ ਹੀ ਬੁਲਟ ਤੋਂ, ਤੇ ਆਪਾਂ ਚੱਲੇ ਹਾਂ ਪਹਿਲਾਂ ਗਰਾਊਂਡ ਤੇ ਜਿਮ ਜਮ ਲੱਗੀ ਦੀ ਗਰਾਊਂਡ ਚੱਲਦੇ ਹਾਂ ਆਪਾਂ, ਉੱਥੇ ਜਾ ਕੇ ਦੇਖਦੇ ਹਾਂ ਕਿਆ ਕੁਛ ਹੋ ਰਿਹਾ, ਫੇਰ ਮਿਲਦੇ ਹਾਂ। ਕਿਹੜੀਆਂ ਰਹਿ ਗਈਆਂ ਨਾਲ ਆਉਣ ਤੇ? ਕੱਟੀਆਂ ਛੋਟੀਆਂ ਮੈਸਾਂ ਨਾਲ ਲੀਆਂ। ਪਹੁੰਚ ਗਏ ਵੀ ਆਪਾਂ ਘਰ। ਹੁਣ ਕਬੂਤਰਾਂ ਨੂੰ ਪਾਈਏ ਦਾਣਾ ਪਾਣੀ। ਗਰਾਊਂਡ 'ਚ ਲੱਗੇ ਤੇ ਬਾਈ ਪੇਂਟ ਕਰਨ, ਉਹਦੇ ਕਰਕੇ ਥੋੜਾ ਜਿਹਾ ਵੀਡੀਓ ਨਹੀਂ ਬਣਾ ਹੋਈ, ਨਾਲੇ ਹੋ ਗਏ ਥੋੜਾ ਜਿਹਾ ਲੇਟ ਆਪਾਂ। ਇੱਕ ਮਿੰਟ ਪਾ ਲਈਏ ਪਹਿਲਾਂ ਦਾਣੇ ਆਪਾਂ ਇਹ ਚੋਂ। ਆ ਗਮਲੇ ਵਾਲੇ ਸਾਫ਼ ਕਰਕੇ ਰੱਖਣੇ ਆ ਯਾਰ, ਅੰਦਰ ਪਾਉਣੇ ਆ ਬਈ। ਇੱਕ ਮਿੰਟ, ਕੇਅਰ ਬੋਰਡ ਆ ਜਾਓ ਬਈ, ਆ ਜਾਓ ਆ ਜਾਓ। ਇੱਧਰ ਪਾਉਣਾ ਬਾਈ ਦਾਣੇ, ਇੱਥੇ ਤਿੰਨ ਚਾਰ ਜਗ੍ਹਾ ਪਾਉਣੇ ਆ, ਖਾ ਲੈਣਗੇ ਆਰਾਮ ਨਾਲ। ਓਕੇ ਰਿਪੋਰਟ। ਜੈਸੇ ਇਹ 'ਚ ਪਾਣੀ ਲਿਆ ਕੇ ਪਾ ਦੇ, ਦਾਣੇ ਮੈਂ ਪਾ ਤੇ। ਆ ਜਾਓ ਬਈ। ਕਬੂਤਰਾਂ ਦੇ ਮਾਰਾਂ ਨਿਗਾਹ, ਸਾਰੇ ਕਾਇਮ ਨੇ। ਉਹ ਜੋੜਾ ਉੱਥੇ ਉੱਪਰ ਬੈਠਣ ਲੱਗ ਗਿਆ ਟੋਕਰੀ 'ਚ, ਆ ਜੋੜਾ ਇੱਥੇ ਬੈਠਣ ਲੱਗ ਗਿਆ। ਬਸ ਓਕੇ ਰਿਪੋਰਟ। ਚਲੋ ਦਾਣੇ ਚੁਗਣ ਦੋ ਇਹਨਾਂ ਨੂੰ। ਹੁਣ ਚੱਲੇ ਆਂ ਜੀ ਆਪਾਂ ਗਰਾਊਂਡ 'ਚ ਚਾਹ ਫੜਾਉਣ, ਤੇ ਜੱਸੂ ਨਹੀਂ ਜਾ ਰਹੇ ਨੇ ਨੂਰੀ ਨੂੰ ਲਈ। ਦੇਖੋ ਫਿਰ ਜੱਸੂ ਬਲੌਗ ਬਣਾਇਆ ਤਾਂ ਵੀ ਅੱਜ ਜੱਸੂ ਦੇ ਚੈਨਲ ਤੇ ਵੀ ਭਾਈ ਬਲੌਗ ਆਊਗਾ, ਅੱਜ ਆਊ ਜਾਂ ਕੱਲ ਨੂੰ ਆਊ।
ਨੂਰੀ ਦਾ ਆਊ ਅੱਜ ਸਾਰਾ।
ਨੂਰੀ ਦਾ ਬਸ ਠੀਕ ਹੈ ਠੀਕ ਹੈ, ਆ ਜਾਓ ਚੱਲਦੇ ਆ ਹੁਣ ਆਪਾਂ ਗਰਾਊਂਡ 'ਚ ਨੂੰ। ਪਹੁੰਚ ਗਏ ਬਾਈ ਗਰਾਊਂਡ 'ਚ, ਤੇ ਪਾਣੀ ਪੀਣ ਨੂੰ ਮੰਗਾ ਲੈਂਦੇ ਆ। ਰਹਿ ਗਿਆ ਪੇਂਟ, ਉੱਪਰੋਂ ਵੀ ਤੁਹਾਨੂੰ ਦਿਖਾ ਦੇਵਾਂ ਹੁਣ ਮੈਂ। ਪਹਿਲਾਂ ਪੌੜੀਆਂ ਦਿਖਾਵਾਂ ਕਿਵੇਂ ਚੜੀਆਂ ਨੇ। ਦੇਖੋ ਤਾਂ ਓਕੇ ਰਿਪੋਰਟ। ਦੇਖੋ ਹੁਣ ਗਰਾਊਂਡ ਫਿਰ। ਗੁਰਜੰਟ ਸਿੰਘ ਭੈਣੀ ਜੀ ਆਏ ਹੋਏ ਨੇ, ਗੇਲਾ ਭੈਣੀ ਦੇ ਭਤੀਜਾ ਜੀ ਹਨਾ? ਹਾਂ, ਪੋਤਾ, ਸਟਾਰ ਕਬੂਤਰਬਾਜ਼ ਗੇਲਾ ਭੈਣੀ ਦਾ ਪੋਤਾ ਜੀ।
ਨਾ ਪੋਤਾ।
ਇਹਦਾ ਬਾਈ ਬਲੌਗ ਕੰਟੀਨਿਊ ਕਰੇ ਨਹੀਂ ਹੋਇਆ, ਕਿਉਂਕਿ ਪਹਿਲਾਂ ਗਰਾਊਂਡ 'ਚ ਹਨਾ, ਗਰਾਊਂਡ 'ਚ ਹੋ ਗਿਆ ਸਾਨੂੰ ਹਨੇਰਾ, ਤੇ ਹੁਣ ਆਪਾਂ ਚੱਲੇ ਆਂ ਡੀਜੇ ਤੇ, ਪਾਰਟੀ ਤੇ।
ਡੀਜੇ ਤੇ।
ਜੱਸੂ ਵੀ ਤਿਆਰ ਹੋਇਆ ਬੈਠਾ, ਇਹ ਵੀ ਬਲੌਗ ਆਪਣਾ ਸਟਾਰਟ ਕਰੀ ਫਿਰਦਾ, ਮੈਂ ਵੀ ਸਟਾਰਟ ਕਰੀ ਫਿਰਦਾ, ਠੀਕ ਹੈ। ਤੇ ਆਪਾਂ ਜਾ ਰਹੇ ਹਾਂ ਹੁਣ ਡੀਜੇ ਤੇ, ਉੱਥੇ ਜਾ ਕੇ ਦੇਖਾਂਗੇ ਬਾਈ। ਸੰਗ ਬਾਹਲੀ ਲੱਗਦੀ ਹੈ ਕਿਉਂਕਿ ਜੇ ਬਲੌਗ ਬਲੌਗ ਬਣਾਉਣ ਦੀ ਬਾਹਰ ਹਲੇ ਬਸ ਇਹ ਘਾਟ ਹੈ ਥੋੜੀ ਜੀ ਵੀ ਸੰਗ ਜੀ ਬਾਹਰ ਹਲੇ ਆਉਂਦੀ ਹੈ, ਠੀਕ ਨਹੀਂ? ਤੇ ਇਹ ਆਪਾਂ ਕਿਹੜਾ ਆਏ ਆ ਪੱਕੇ ਬਲੌਗਰ ਨੇ, ਆਪਾਂ ਤਾਂ ਇੱਕ ਸਿਰਫ ਊਂ ਬਕਵਾਸ ਮਾਰ ਲਈ ਦੀ ਹੈ, ਵੀਡੀਓ ਵੀਡੀਓ ਪਾ ਲਈ ਦੀ ਹੈ। ਤੇ ਚਲੋ ਕੋਈ ਚੱਕਰ ਨਹੀਂ। ਤੇ ਆਪਣੀ ਇਨਕਮ ਵੀ ਦੱਸਾਂਗੇ ਤੁਹਾਨੂੰ YouTube ਤੋਂ, ਵਧੀਆ ਕਮਾਈ ਆ ਬਾਈ। ਅੱਧੇ ਐਵੇਂ ਕਹੀ ਜਾਂਦੇ ਕੁਛ ਨਹੀਂ ਫਲਾਣਾ ਢਿਮਕਾ, ਵੀ ਹੋਰ ਕੋਈ ਲੱਗ ਨਾ ਜਾਵੇ। ਵਧੀਆ ਕਮਾਈ ਆ, ਤੁਹਾਨੂੰ ਦੱਸਾਂਗੇ। ਤੇ ਚਲੋ ਆਪਾਂ ਚੱਲਦੇ ਆਂ। ਆ ਜੱਸੇ, ਠੀਕ ਆ? ਪਹੁੰਚ ਗਏ ਬਈ ਵਿਆਹ 'ਚ, ਖਾ ਪੀ ਲਈਏ ਹੁਣ ਕੁਝ, ਠੀਕ ਆ, ਫੇਰ ਮਿਲਦੇ ਆ। ਛਕੋ ਮਿੱਤਰੋ, ਪਾਰਟੀ ਸਮਾਪਤ, ਆਪਾਂ ਚੱਲਦੇ ਹਾਂ ਹੁਣ ਘਰ ਨੂੰ, ਠੀਕ ਹੈ। ਮੈਂ ਆ ਗਿਆ, ਜੱਸੂ ਨਹੀਂ ਆਓ ਖੜੇ ਨੇ ਹਲੇ, ਆਹ ਖੜੇ ਨੇ। ਤੇ ਚੱਲਦੇ ਹਾਂ ਆਪਾਂ ਘਰ ਨੂੰ, ਠੀਕ ਹੈ, ਘਰ ਜਾ ਕੇ ਮਿਲਦੇ ਹਾਂ। ਪਹੁੰਚ ਗਏ ਮਿੱਤਰੋ ਆਪਾਂ ਘਰ, ਟੈਂਕੀਆਂ ਪੂਰੀਆਂ ਟਾਈਟ ਹੋਈਆਂ ਪਈਆਂ, ਮੈਂ ਕਹਿੰਦਾ ਜਮਾਂ ਹੀ ਬਹਿ ਜਾ ਬਹਿ ਜਾ ਹੋਈ ਪਈ ਹੈ। ਤੇ ਕਬੂਤਰਾਂ ਵੱਲ ਮਾਰ ਲਈਏ ਗੇੜਾ ਵੀ ਬੰਦ ਕਰਤੇ ਤੇ ਕਿ ਨਹੀਂ ਕਰੇ ਹੋਏ ਆ ਬਾਈ ਬੰਦ ਤਾਂ ਕਬੂਤਰ ਤਾਂ। ਤੇ ਮਾੜਾ ਚੈੱਕ ਕਰ ਲਈਏ। ਹਾਂ, ਨੂਰੀ ਅਲਾਰਮ ਮਾਰਦੀ ਹੈ। ਓਕੇ ਯਾਰ, ਬੋਰਡ ਬੈਠੇ ਨੇ ਐਨ ਓਕੇ, ਠੀਕ ਹੈ। ਉਹ ਯਾਰ ਗੁਲਾਬੀ ਕਦੇ ਆਂਡੇ ਤੇ ਨਹੀਂ ਬੈਠੀ ਹੁੰਦੀ, ਲੈ ਪਤਾ ਨਹੀਂ ਇਹਨੂੰ ਕੀ ਹੋਇਆ, ਲੈ ਦੇਖੀ ਕਿਆ ਬਚਾ ਕੱਢੂ ਇਹ। ਤੇ ਚਲੋ ਵੀ ਮਿੱਤਰੋ, ਸਵੇਰੇ ਕਰਦੇ ਆਂ ਇਹੀ ਵਲੌਗ ਨੂੰ ਕੰਟੀਨਿਊ। ਹਾਂਜੀ, ਕਰਦੇ ਆਂ ਵਲੌਗ ਦੀ ਸਟਾਰਟਿੰਗ ਫਿਰ ਅੱਜ। ਤੇ ਚੱਲੇ ਆਂ ਘਰ ਨੂੰ, ਗਰਾਊਂਡ ਤੋਂ ਆਏ ਆ, ਚਾਹ ਪਾਣੀ ਜਾਂ ਦੇ ਕੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਘਰ ਜਾ ਕੇ ਫੇਰ ਚੱਲਦੇ ਆਂ ਕਬੂਤਰਾਂ ਕੋਲ, ਠੀਕ ਹੈ। ਦਿਖਾਉਂਦੇ ਆ ਤੁਹਾਨੂੰ ਕਬੂਤਰ ਜਾ ਕੇ। ਪਹੁੰਚ ਗਏ ਜੀ ਆਪਾਂ ਕਬੂਤਰਾਂ ਵੱਲ। ਨੂਰੀ ਤੇ ਨਿਗਾਹ ਮਰਾਈਏ, ਨੂਰੀ ਕੱਢੀ ਆ ਬਾਹਰ। ਹਾਂ ਵੀ ਨੂਰੀ, ਠੀਕ ਹੈ? ਹਾਂ ਹਾਂ, ਕੀ ਹੋ ਗਿਆ? ਆ ਆਹ ਆਹ ਸ਼ਰਾਰਤਾਂ ਸ਼ਰਾਰਤਾਂ ਹੈ, ਸ਼ਰਾਰਤਾਂ, ਉਰੇ ਕਾ ਉਰੇ ਆ। ਸ਼ਰਾਰਤਾਂ ਆਹ ਕੁਛ ਨਹੀਂ ਹੈਗਾ ਖਾਣ ਨੂੰ, ਲਿਆ ਕੇ ਦਿੰਦਾ ਤੈਨੂੰ ਮੈਂ। ਤੇ ਤੁਹਾਨੂੰ ਦਿਖਾਉਨੇ ਆ ਬਾਈ, ਨਵਾਂ ਜੋੜਾ ਲਾਇਆ ਆਪਾਂ ਨੇ, ਠੀਕ ਆ। ਨਵਾਂ ਜੋੜਾ ਲਾਉਣਾ ਹੈ, ਮਤਲਬ ਕਿ ਅੱਜ ਤੋਂ ਲਾ ਦਾਂਗੇ। ਤੁਹਾਨੂੰ ਦਿਖਾਉਣਾ ਨਵੇਂ ਜੋੜੇ ਦਾ ਕਰਾਉਣਾ ਸ਼ੌਂਕ। ਬਹੁਤ ਫੜ ਲਿਆ ਜੋੜਾ ਬਾਈ ਆਪਾਂ ਨੇ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਕਬੂਤਰ ਦਾ ਸ਼ੌਂਕ ਕਰਾ ਜੱਸੇ, ਜੱਸਾ ਹੀ ਗਏ ਹੋਏ ਜੱਸੇ। ਇਹ ਦੇਖੋ ਬਈ, ਚਿੱਟੀ ਨੋਕ, ਕਾਲੀਆਂ ਅੱਖਾਂ, ਓਕੇ ਰਿਪੋਰਟ। ਤੇ ਪੱਲਾ ਦਿਖਾ ਦੇ ਜੱਸੇ, ਹਲੇ ਝਾੜੇ ਪਿਆ ਹੋਇਆ, ਆ ਰਹੀਆਂ ਦੇਖੋ ਕੰਨੀਆਂ ਆ ਰਹੀਆਂ, ਠੀਕ ਆ, ਓਕੇ। ਪੈਰ ਦਿਖਾ ਦੇ, Okay report. ਇਹਦੇ ਨਾਲ ਆਪਾਂ ਨੇ ਕਬੂਤਰੀ ਲਾਉਣੀ ਹੈ। ਆਹਾ, ਤੁਹਾਨੂੰ ਦਿਖਾਉਣੇ ਆ ਇਹ ਵੀ। ਆ ਫੜ ਜੱਸੇ, ਕਬੂਤਰ ਲਿਆ, ਮੈਨੂੰ ਫੜਾ ਦੇ। ਸੋਹਣਾ ਕਬੂਤਰ। ਕਬੂਤਰੀ ਦੇਖੋ, ਕਲ ਚੀਨੀ ਜੀ ਹੈ ਥੋੜੀ ਥੋੜੀ। ਅੱਖਾਂ ਦੇਖ ਲਓ ਤੇ ਭੂਰੀ ਨੋਕ ਹੈ। ਅੱਖਾਂ ਜਰਦੀਆਂ ਨੇ, ਪੀਲੀਆਂ ਐਨ ਗੂੜੀਆਂ। ਤੇ ਪੱਲਾ ਦਿਖਾ ਦੇ ਜੱਸੇ, ਇਹ ਕੱਟ ਕਰੀ ਹੋਈ ਹੈ। ਵੈਸੇ ਪੱਲਾ ਤਾਂ ਦੇਖਣ ਦੀ ਲੋੜ ਨਹੀਂ, ਕੱਟ ਕਰੀ ਹੋਈ ਹੈ ਇਹ।
ਪੰਜੇ।
ਪੰਜੇ ਦਿਖਾ ਦੇ, ਐਨ ਲਾਲ ਨੇ ਪੰਜੇ। ਓਕੇ ਰਿਪੋਰਟ। ਲੈ ਦੋਨੇ ਦਿਖਾਈਏ, ਦੱਸਿਓ ਵੀ ਜੋੜਾ ਕਿਵੇਂ ਲੱਗਿਆ ਆਹ। ਦੇਖੋ ਤਾਂ, ਠੀਕ ਹੈ। ਆਹ ਜੋੜਾ ਲਾਇਆ ਆਪਾਂ ਨੇ, ਸ਼ਾਖਾ ਕਬੂਤਰ ਤੇ ਜਰਦੀ ਕਬੂਤਰੀ। ਇੱਥੇ ਛੱਡ ਕੇ ਵੀ ਦਿਖਾ ਦਿੰਨੇ ਆ। ਕਬੂਤਰ ਲੰਬਾ ਲੰਬਾ ਦੇਖੋ ਕਬੂਤਰ, ਦੇਖੋ ਤਾਂ। Okay report. ਤੇ ਹੁਣ ਤੁਹਾਨੂੰ ਦਿਖਾ ਦਈਏ ਆਪਾਂ ਜਿਹੜਾ ਕਬੂਤਰ ਜਿਸੇ ਫੜਿਆ ਤਾਂ ਆਪਾਂ ਉਹ ਚੱਜ ਨਾਲ ਦਿਖਾਈਏ। ਜਿਹੜਾ ਕਬੂਤਰ ਬਾਈ ਆਪਾਂ ਨੇ ਫੜਿਆ ਤਾਂ ਨਾ ਢੋਲਾਂ ਤੋਂ ਰਾਤ ਨੂੰ, ਉਹ ਤੁਹਾਨੂੰ ਮੈਂ ਦਿਖਾਉਣਾ ਹੈ ਉਹਦਾ ਵੀ ਵੀ ਕਿਹੋ ਜਿਹਾ ਉਹ, ਕਿਉਂਕਿ ਉਦੋਂ ਰਾਤ ਨੂੰ ਇਹ ਦਿਖਾਇਆ ਤਾਂ ਦੁਬਾਰਾ ਦਿਖਾ ਨਹੀਂ ਹੋਇਆ, ਠੀਕ ਹੈ। ਤੇ ਜਿਹਦੀ ਆਪਾਂ ਗੁਲਾਬੀ ਪੂੰਛ ਕਰੀ ਤੀ, ਤੁਹਾਨੂੰ ਦਿਖਾ ਦਿੰਨੇ ਆਪਾਂ। ਫੜ ਲਿਆ ਆ ਬਾਈ ਜੱਸਾ ਕਬੂਤਰ, ਆ ਜਾ ਧੁੱਪ ਜੀ ਨੂੰ ਆ ਜਾ। ਆਹ ਕਬੂਤਰ ਫੜਿਆ ਤਾ ਬਾਈ ਉਦਣ, ਦੇਖੋ ਅੱਖ ਦੇਖ ਲਓ ਇਹਦੀ ਵੀ ਐ ਗੂੜੀ ਪੀਲੀ ਐ, ਪੂਰੀ ਨੋਕ ਹੈ, ਕਲ ਚੀਨਾ ਜਿਹਾ। ਤੇ ਪੱਲਾ ਦਿਖਾ ਦੇ ਜੱਸੇ, ਪੱਲਾ ਦੇਖ ਲਓ। Okay report. ਤੇ ਪੈਰ ਦਿਖਾ ਦੇ, ਪੈਰ ਊਂ ਸਾਫ਼ ਕਰਨੇ ਵਾਲੇ ਆ ਇਹਦੇ, ਕੋਈ ਨਾ ਕੋਈ ਨਾ ਕਰ ਲਾ ਥੋੜੇ ਜਿਹੇ ਸਾਫ਼। ਇਹਨੇ ਨੂਰੀ ਦੇਖ ਲਓ ਬਾਈ ਤੁਸੀਂ, ਨੂਰੀ। ਹਾਂ, ਦਿਖਾ ਤਾਂ ਪੰਜੇ ਦੇਖ ਲਓ ਬਾਈ, ਠੀਕ ਆ, ਓਕੇ ਰਿਪੋਰਟ। ਤੇ ਚਲੋ ਵੀ ਮਿੱਤਰੋ, ਇਹ ਵਲੌਗ ਦੀ ਐਂਡਿੰਗ ਕਰਦੇ ਹਾਂ, ਨਵਾਂ ਵਲੌਗ ਕਰਾਂਗੇ ਸ਼ੁਰੂ ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਆ ਅਗਲੇ ਵਲੌਗ 'ਚ।